ਮੈਂ ਕੀ ਲੈਣਾ ਸ਼ੌਕਾਰਾਂ ਤੋਂ ਹਰ ਮਾੜਾ ਬੰਦਾ ਯਾਰ ਮੇਰਾ ਓਏ ਨਾ ਬੁਕਲ ਦੇ ਵਿੱਚ ਛੁਰੀ ਰੱਖਾਂ ਨਾ ਦੋਰਾਏ ਕਿਰਦਾਰ ਮੇਰਾ ਓਏ ਮੈਂ ਭੇਦੀ ਬਣ ਕੇ ਸੱਜਣਾ ਦਾ ਕਿਸੇ ਘਰ ਦੀ ਲੰਕਾ ਟਾਂਦਾ ਨਹੀਂ ਓਏ ਮੈਂ ਆਂਡਾ ਮੀਂਦ ਤੱਕ ਖਾ ਲੈਂਦਾ ਪਰ ਕਦੇ ਪੱਖਾ ਦੇ ਕੇ ਸੇਵਾ ਵਿੱਚ ਉਤੇ ਨੀ ਨਾਂ ਲਖਵਾਉਂਦਾ ਹਾਂ ਮਾੜੇ ਨੂੰ ਚਪਲਾਂ ਲੈ ਦਿੰਦਾ ਨਾ ਕਦੇ ਸਟੋਰੀ ਪਾਉਂਦਾ ਮੈਂ ਮੂੰਹ ਦਾ ਮਿੱਠਾ ਬਣ ਕੇ ਓਏ ਕਦੇ ਅੰਦਰੋਂ ਸ਼ੁਰੀਆਂ ਵਾਂਦਾ ਨਹੀਂ ਓਏ ਮੈਂ ਆਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ ਕਈ ਧੰਦੇ ਲਈ ਪੱਗ ਚਿੰਦਦੇ ਆ ਓਏ ਮੈਂ ਪਹਿਣਾ ਦੇ ਲੱਕ ਮਿੰਦਾ ਨਹੀਂ ਤੇ ਕਈ ਪੱਗਾਂ ਬਨ ਕੇ ਮਿੰਦੇ ਆ ਓ ਜਿਹਨੂੰ ਮਾਂ ਪਹਿਣ ਨਹੀਂ ਸੁਣ ਸਕਦੀ ਕੋਈ ਐਸਾ ਗੀਤ ਮੈਂ ਗਾਦਾ ਨਹੀਂ ਓਏ ਮੈਂ ਆਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮਥੇ ਟੇਕਦਾ ਨਹੀਂ ਮੈਂ ਪਾ ਕੇ ਕੁਰਤਾ ਚਿੱਟਾ ਓਏ ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ ਓ ਮੈਨੂੰ ਲੋਕੀ ਚੰਗਾ ਆਖਣੇ ਓਏ ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ ਓਏ ਮੈਂ ਆਂਦਾ ਮੀਟ ਤਾਂ ਖਾਂ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ